ਲਿਖਦਾ ਸੀ, ਸਿੱਖਿਆਦਾਇਕ ਜੇ ਗੀਤ ਲਿਖਦਾ ਸੀ, ਉਹਨਾਂ ਨੂੰ ਕੋਈ ਸੁਣਦਾ ਨਹੀਂ ਸੀ ਤੇ ਮੈਂ ਸੋਚਦਾ ਸੀ ਕਿ ਪਤਾ ਨਹੀਂ ਕਿਉਂ ਨਹੀਂ ਸੁਣਦੇ ਮੇਰੇ ਗੀਤ। ਤਾਂ ਇੱਕ ਵਾਰੀ ਮੈਂ ਵਿਅੰਗ ਲਿਖਿਆ ਇੱਕ, ਉਹ ਵੀ ਕਿਵੇਂ ਲਿਖਿਆ ਕਿ ਮੇਰੇ ਘਰ ਦੇ ਵਿੱਚ ਕਰੋਨਾ ਦੇ ਟਾਈਮ ਦੇ ਵਿੱਚ ਪੰਜਾਬੀ ਟ੍ਰਿਬਿਊਨ ਅਖਬਾਰ ਆਉਂਦਾ ਹੁੰਦਾ ਸੀ ਤੇ ਅਖਬਾਰ ਦੇ ਬਿਲਕੁਲ ਖੱਬੇ ਪਾਸੇ ਛੋਟੀਆਂ ਛੋਟੀਆਂ ਸੁਰਖੀਆਂ ਜਿਹੀਆਂ ਹੁੰਦੀਆਂ ਸੀ, ਉਹ ਤੇ ਨਿੱਤ ਇੱਕ ਖਬਰ ਆਉਂਦੀ ਸੀ, ਡੀਜ਼ਲ ਹੋਇਆ ਹੋਰ ਮਹਿੰਗਾ, ਪੈਟਰੋਲ ਹੋਇਆ ਹੋਰ ਮਹਿੰਗਾ। ਤਾਂ ਦਸ ਦਿਨ ਪੰਦਰਾਂ ਦਿਨ ਇਸ ਤਰ੍ਹਾਂ ਜਦੋਂ ਲੰਘੇ ਤਾਂ ਮੇਰੇ ਦਿਮਾਗ ਦੇ ਵਿੱਚ ਗੱਲਾਂ ਫੁਰਨੀਆਂ ਸ਼ੁਰੂ ਹੋਈਆਂ, ਨਿੱਤ ਮਹਿੰਗਾ ਹੋਵੇ ਤੇਲ ਜਿੱਥੇ, ਨੇਤਾ ਨੇ ਅੱਠਵੀਂ ਫੇਲ ਜਿੱਥੇ, ਸੱਚ ਬੋਲਿਆ ਹੋ ਜੇ ਜੇਲ੍ਹ ਜਿੱਥੇ, ਮੈਂ ਉਸ ਦੇਸ਼ ਦਾ ਵਾਸੀ ਹਾਂ। ਤੇ ਜਦੋਂ ਮੈਂ ਲਿਖਣ ਲੱਗਿਆ ਤਾਂ ਮੇਰਾ ਪਹਿਲਾ ਗਾਣਾ ਸੀ ਜਿਹੜਾ ਬਹੁਤ ਵਾਇਰਲ ਹੋਇਆ ਸੀ, ਸ਼ਾਇਦ ਤੁਸੀਂ ਵੀ ਕਿਸੇ ਨੇ ਸੁਣਿਆ ਹੋਵੇ। ਇੱਕ ਮੇਰਾ ਗੀਤ ਵਾਇਰਲ ਹੋਇਆ ਸੀ, ਬੀਬੀਆਂ ਖਾਤਰ ਫਰੀ ਹੋ ਗਈਆਂ ਰੋਡਵੇਜ਼ ਦੀਆਂ ਬੱਸਾਂ, ਪਰ ਬੀਬੀਆਂ ਫਿਰ ਵੀ ਪੂਰੀਆਂ ਧਰਨੇ ਚ ਆਉਂਦੀਆਂ ਨਹੀਂ, ਮੈਂ ਬੱਸਾਂ ਦਾ ਕਿਰਾਇਆ ਫਰੀ ਹੈ। ਤਾਂ ਸਾਰਿਆਂ ਨੂੰ ਜ਼ਰੂਰ ਧਰਨੇ ਦੇ ਵਿੱਚ ਪਹੁੰਚਣਾ ਚਾਹੀਦਾ। ਤਾਂ ਮੈਂ ਗੀਤ ਸਾਂਝਾ ਕਰਨ ਲੱਗਿਆ, ਵਿਅੰਗ, ਨਿੱਤ ਮਹਿੰਗਾ ਹੋਵੇ ਤੇਲ ਜਿੱਥੇ। ਨਿੱਤ ਮਹਿੰਗਾ ਹੋਵੇ ਤੇਲ ਜਿੱਥੇ, ਨੇਤਾ ਨੇ ਅੱਠਵੀਂ ਫੇਲ ਜਿੱਥੇ, ਸੱਚ ਬੋਲਿਆ ਹੋਵੇ ਜੇਲ੍ਹ ਜਿੱਥੇ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਹਾਕਮ ਦੀ ਨੀਅਤ ਸਾਫ਼ ਨਹੀਂ, ਘੱਟ ਗਿਣਤੀਆਂ ਲਈ ਇਨਸਾਫ ਨਹੀਂ, ਹੋਇਆ ਜੱਟ ਦਾ ਕਰਜ਼ਾ ਮਾਫ ਨਹੀਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਰਿਸ਼ਵਤ ਹੈ ਸ਼ਰੇ ਬਾਜ਼ਾਰ ਜਿੱਥੇ, ਪੜ੍ਹ ਲਿਖ ਕੇ ਨਾ ਰੁਜ਼ਗਾਰ ਜਿੱਥੇ, ਚਿੱਟੇ ਦੀ ਪੈ ਗਈ ਮਾਰ ਜਿੱਥੇ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਬਿੱਲ ਵੇਖ ਕੇ ਉੱਡਣ ਫਿਊਜ਼ ਜਿੱਥੇ, ਧੀ ਭੈਣ ਨਹੀਂ ਮਹਿਫੂਜ਼ ਜਿੱਥੇ, ਸਹੀ ਵੋਟ ਨਹੀਂ ਹੁੰਦੀ ਯੂਜ਼ ਜਿੱਥੇ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਕੁਰਸੀ ਲਈ ਹੋਣ ਫਸਾਦ ਜਿੱਥੇ, ਬੇਕਾਬੂ ਨੇ ਅਪਰਾਧ ਜਿੱਥੇ, ਸਿਆਸਤ ਵਿੱਚ ਘੁਸ ਗਏ ਸਾਧ ਜਿੱਥੇ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਜਿੱਥੇ ਖਤਰਾ ਢਾਲਿਆ ਮਾਰਿਆ।